Audio Jungle. Audio Jungle.
ਮੰਡ ਨਿਊਜ਼ ਦੇ ਨਾਲ ਜੁੜੇ ਹੋ ਤੁਸੀਂ। ਸੋ ਮੰਡ ਨਿਊਜ਼ ਦੇਖਣ ਵਾਲੇ ਸਮੁੱਚੇ ਹੀ ਸਰੋਤਿਆਂ ਨੂੰ, ਦਰਸ਼ਕ ਵੀਰਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ੍ਰੀ ਅਕਾਲ। ਸੋ ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਔਰ ਤੁਹਾਡੀ ਚੜ੍ਹਦੀ ਕਲਾ ਦੀ ਹੀ ਪ੍ਰਮਾਤਮਾ ਪਾਸੋਂ ਕਾਮਨਾ ਕਰਦੇ ਹਾਂ, ਕਿਉਂਕਿ ਤੁਹਾਡੀ ਚੜ੍ਹਦੀ ਕਲਾ ਦੇ ਨਾਲ ਹੀ ਸਾਡੀ ਚੜ੍ਹਦੀ ਕਲਾ, ਕਿਉਂਕਿ ਆਡੀਅੰਸ ਚੜ੍ਹਦੀ ਕਲਾ ਦੇ ਵਿੱਚ ਹੋਣ ਤੇ ਫਿਰ ਗੱਲ ਕਰਨ ਦਾ ਸਵਾਦ ਵੀ ਫੇਰ ਹੀ ਆਉਂਦਾ ਕਿ ਸੁਣਨ ਵਾਲੇ ਸਦਾ ਚੜ੍ਹਦੀ ਕਲਾ ਦੇ ਵਿੱਚ ਹੋਣ। ਸੋ ਅੱਜ ਆਪਾਂ ਗੱਲਬਾਤ ਕਰਦੇ ਹਾਂ ਵੀ ਜਿਹੜਾ ਤਰਨਤਾਰਨ ਬਾਈ ਇਲੈਕਸ਼ਨ ਜਿਮਨੀ ਚੋਣ ਜਿਹੜੀ ਹੋ ਚੁੱਕੀ ਆ, ਨਤੀਜਾ ਸਭ ਦੇ ਸਾਹਮਣੇ ਆ। ਇਹਦੇ ਵਿੱਚ ਜਿਹੜੀ ਸਭ ਤੋਂ ਵੱਧ ਜੇ ਕਿਸੇ ਗੱਲ ਨੇ ਪ੍ਰਭਾਵਿਤ ਕੀਤਾ ਤਾਂ ਉਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਦੂਸਰੇ ਨੰਬਰ ਤੇ ਆਉਣਾ, ਸਟਾਰਟਿੰਗ ਦੇ ਵਿੱਚ ਜਿਹੜਾ ਹੈਗਾ ਲੀਡ ਲੈਣੀ ਤੇ ਫਿਰ ਸਿਰੇ ਤੱਕ ਸੋਲਾਂ ਦੇ ਸੋਲਾਂ ਰਾਊਂਡ ਜਿਹੜਾ ਉਹ ਦੂਸਰੇ ਨੰਬਰ ਤੇ ਆਪਣਾ ਵਰਕ ਕਰਦੇ ਰਹੇ। ਤੇ ਸਭ ਤੋਂ ਜਿਹੜੀ ਹੋਰ ਚੌਂਕਾਉਣ ਵਾਲੀ ਜਿਹੜਾ ਨਤੀਜਾ ਉਹ ਇਹ ਰਿਹਾ ਵੀ ਜਿਹੜੀ ਪਾਰਟੀ ਸਤਾਈ ਦੇ ਵਿੱਚ ਆਪਣੇ ਆਪ ਨੂੰ ਸੱਤਾ ਦੇ ਵਿੱਚ ਆਈ ਸਮਝ ਰਹੀ ਸੀ, ਉਹਨਾਂ ਦਾ ਜਿਹੜਾ ਕੈਂਡੀਡੇਟ ਭਾਈ ਮਨਦੀਪ ਸਿੰਘ ਤੋਂ ਵੀ ਪਿੱਛੇ ਚਲਿਆ ਗਿਆ, ਚੌਥੇ ਨੰਬਰ ਤੇ ਚਲਿਆ ਗਿਆ। ਕਾਂਗਰਸ ਦੀ ਇੰਨੀ ਮਾੜੀ ਕਾਰਗੁਜ਼ਾਰੀ ਤੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਉਭਾਰ ਤਰਨਤਾਰਨ ਬਾਈ ਇਲੈਕਸ਼ਨ ਦੇ ਵਿੱਚ ਹੋਇਆ, ਇਹ ਤੁਸੀਂ ਸਾਰਿਆਂ ਨੇ ਦੇਖ ਲਿਆ, ਇਹ ਗੱਲ ਕਿਸੇ ਤੋਂ ਛੁਪੀ ਹੋਈ ਨਹੀਂ। ਸੋ ਦੋਸਤੋ, ਇਹਦੇ ਵਿੱਚ ਕਈ ਗੱਲਾਂ ਧਿਆਨ ਮੰਗਦੀਆਂ ਨੇ। ਕਾਂਗਰਸ ਦਾ ਬੈਕਫੁੱਟ ਤੇ ਜਾਣਾ, ਜ਼ਿਆਦਾਤਰ ਜਿਹੜੇ ਵਿਸ਼ਲੇਸ਼ਕ ਨੇ ਜਿਨ੍ਹਾਂ ਨੇ ਇਹਨਾਂ ਤੇ ਵਿਸ਼ਲੇਸ਼ਣ ਕੀਤਾ, ਇਹਨਾਂ ਦਾ ਪੋਸਟਮਾਰਟਮ ਕੀਤਾ ਇਸ ਚੋਣ ਦਾ, ਉਹਨਾਂ ਨੇ ਜ਼ਿਆਦਾਤਰ ਨੇ ਇਹਦੇ ਵਿੱਚ ਜਿਹੜਾ ਕਾਂਗਰਸ ਦਾ ਪਛੜਨਾ, ਇੱਕ ਤਾਂ ਜਿਹੜਾ ਉਹਨਾਂ ਦਾ ਉਮੀਦਵਾਰ ਸੀ, ਠੀਕ ਆ ਵੀ ਉਹ ਭਲਾ ਪੈਸੇ ਪੱਖੋਂ ਕਿੰਨਾ ਮਰਜ਼ੀ ਤਕੜਾ ਸੀ, ਪਰ ਉਹ ਜਨਤਾ ਦੇ ਵਿੱਚ ਉਹਦਾ ਉਨਾ ਅਸਰ ਨਹੀਂ ਸੀ। ਬਹੁਤ ਘੱਟ ਲੋਕ, ਚਲੋ ਆਪਦੇ ਹਲਕੇ ਦੇ ਲੋਕ ਉਹਨੂੰ ਜਾਣਦੇ ਹੋ ਸਕਦੇ ਨੇ, ਪਰ ਫਿਰ ਵੀ ਉਹ ਇੰਨਾ ਪਾਵਰਫੁੱਲ ਕਹਿ ਲਈਏ ਜਾਂ ਹਰਮਨ ਪਿਆਰਾ ਲੀਡਰ ਨਹੀਂ ਸੀ। ਅਗਰ ਕਾਂਗਰਸ ਇਹੀ ਕੋਈ ਤਕੜਾ ਪਹਿਲੀ ਕਤਾਰ ਦੇ ਲੀਡਰਾਂ ਦੇ ਵਿੱਚੋਂ ਉਮੀਦਵਾਰ ਉਸ ਇਲੈਕਸ਼ਨ ਦੇ ਵਿੱਚ ਉਤਾਰਦੀ ਤਾਂ ਨਤੀਜੇ ਕੁਝ ਹੋਰ ਹੋ ਸਕਦੇ ਸੀ। ਦੂਸਰਾ ਇਹਦੇ 'ਚ ਜਿਹੜਾ ਸਭ ਤੋਂ ਅਹਿਮ ਗੱਲ ਰਹੀ ਆ, ਉਹ ਰਾਜਾ ਵੜਿੰਗ ਦੇ ਬਿਆਨਾਂ ਨੂੰ ਵੀ ਆਧਾਰ ਬਣਾਇਆ ਜਾ ਰਿਹਾ ਵੀ ਉਹਨਾਂ ਦਾ ਜਿਹੜਾ ਬੂਟਾ ਸਿੰਘ ਤੇ ਜਾਂ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਤੇ ਜੋ ਵਿਵਾਦਿਤ ਬਿਆਨ ਜਾਂ ਹੋਰ ਵੀ ਉਹਨਾਂ ਨੇ ਚੋਣ ਪ੍ਰਚਾਰ ਦੇ ਦੌਰਾਨ ਕਈ ਵਾਰੀ ਜ਼ਬਾਨ ਤੇ ਕਾਬੂ ਨਹੀਂ ਰੱਖਿਆ ਜਾ ਸਕਦਾ, ਰੱਖਿਆ ਜਾਂਦਾ ਭਾਵ ਰੱਖਿਆ ਤਾਂ ਜਾ ਸਕਦਾ ਪਰ ਰੱਖਿਆ ਨਹੀਂ ਗਿਆ, ਉਹਦੇ ਕਾਰਨ ਵੀ ਇੱਕ ਬਹੁਤ ਵੱਡਾ ਜਿਹੜਾ ਕਾਂਗਰਸ ਨੂੰ ਸੈਟਬੈਕ ਲੱਗਿਆ, ਜਿਹਦੇ ਕਾਰਨ ਕਾਂਗਰਸ ਦੀ ਇਹ ਪੋਜੀਸ਼ਨ ਹੋਈ। ਸੋ ਭਾਈ ਮਨਦੀਪ ਸਿੰਘ, ਉਹਨਾਂ ਦਾ ਤੀਸਰੇ ਨੰਬਰ ਤੇ ਆ ਜਾਣਾ, ਵੀਹ ਹਜ਼ਾਰ ਦੇ ਨੇੜੇ ਵੋਟ ਲੈ ਜਾਣੀ, ਭਾਵੇਂ ਕਿ ਪੰਥਕ ਧਿਰਾਂ ਦੇ ਵਿੱਚ ਇੱਕ ਚਿੰਤਾ ਦੀ ਗੱਲ ਆ ਵੀ ਜਿੰਨੇ ਤਕੜੇ ਹੋ ਕੇ ਉਹਨਾਂ ਨੂੰ ਹੰਭਲਾ ਮਾਰਨਾ ਚਾਹੀਦਾ ਸੀ ਉਹ ਨਹੀਂ ਮਾਰ ਸਕੇ ਤੇ ਆਪਣਾ ਜਿਹੜਾ ਉਮੀਦਵਾਰ ਉਹ ਨਹੀਂ ਜਿਤਾ ਸਕੇ। ਉਹਨਾਂ ਨੂੰ ਵੀ ਆਪਣੇ ਅੰਦਰ ਜਿਹੜਾ ਇੱਕ ਝਾਤ ਮਾਰਨ ਦੀ ਲੋੜ ਆ। ਵੀ ਇੱਕ ਇੱਥੇ ਤੁਹਾਨੂੰ ਉਦਾਹਰਨ ਦੇ ਦਿੰਨੇ ਆ ਵੀ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਨੰਦਪੁਰ ਦੀ ਧਰਤੀ ਤੇ ਸਿੱਖਾਂ ਨੂੰ ਸਮਝਾਉਣ ਵਾਸਤੇ ਨਾ ਉਪਦੇਸ਼ ਦੇਣ ਵਾਸਤੇ ਇੱਕ ਕੌਤਕ ਰਚਿਆ ਸੀ, ਇੱਕ ਚੌਲਾਂ ਦਾ ਕੜਾਹਾ ਕਢਾਇਆ ਗਿਆ। ਜਦੋਂ ਉਹ ਚੌਲ ਤਿਆਰ ਹੋ ਗਏ, ਮਹਾਰਾਜ ਕਹਿਣ ਲੱਗੇ, ਅਨੰਦਪੁਰ ਦੇ ਜਿੰਨੇ ਵੀ ਜਾਨਵਰ ਕੁੱਤੇ ਨੇ ਉਹ ਸਾਰੇ ਇਕੱਠੇ ਕਰ ਲਓ। ਉਹ ਸਾਰੇ ਇਕੱਠੇ ਕਰਕੇ ਜਿਹੜੇ ਨੇ ਉਹ ਇੱਕਦਮ ਜਿਹੜਾ ਉਹ ਕਹਿੰਦੇ ਵੀ ਇਹਨਾਂ ਨੂੰ ਜਦੋਂ ਚੌਲ ਠੰਡੇ ਹੋ ਗਏ ਤੇ ਉਹ ਇੱਕ ਥਾਂ ਰੱਖ ਕੇ ਉਹ ਸਾਰੇ ਕੁੱਤੇ ਛੱਡਤੇ। ਤੇ ਫਿਰ ਉਹ ਦੱਸਦੇ ਨੇ ਵੀ ਉਹ ਖਾਣ ਖੂਣ ਨੂੰ ਤਾਂ ਕਿਸੇ ਦੇ ਪੱਲੇ ਕੁਛ ਆਇਆ ਨਹੀਂ, ਉਹ ਇੱਕ ਦੂਜੇ ਤੋਂ ਮਤਲਬ ਵੱਧ ਹਾਸਲ ਕਰਨ ਦੀ ਚਾਹਤ ਦੇ ਵਿੱਚ ਉਹਨਾਂ ਨੇ ਉਹ ਜਿਹੜਾ ਸਾਰਾ ਭੰਡਾਰਾ ਸੀ, ਚੌਲਾਂ ਦਾ ਕੜਾਹ ਸੀ, ਉਹ ਬਰਬਾਦ ਕਰ ਲਿਆ। ਹੁਣ ਇਹ ਤੋਂ ਸਿੱਖਿਆ ਤਾਂ ਚਲੋ ਬਹੁਤ ਗੱਲਾਂ ਤੋਂ ਮਿਲਦੀ ਹੈ, ਨਹੀਂ ਲੈਂਦੇ ਤਾਂ ਹੁਣ ਇਹਦੇ ਵਿੱਚ ਕਿਸੇ ਦੇ ਵੱਸ ਦੀ ਗੱਲ ਨਹੀਂ। ਵੀ ਜੇ ਉਹ ਪਿਆਰ ਦੇ ਨਾਲ ਬਹਿ ਕੇ, ਪਿਆਰ ਦੇ ਨਾਲ ਸਿਰ ਜੋੜ ਕੇ ਉਹੀ ਚੌਲ ਖਾਣ ਲੱਗਦੇ ਤਾਂ ਬੜੇ ਆਰਾਮ ਦੇ ਨਾਲ ਖਾ ਸਕਦੇ ਸੀ, ਪਰ ਉਹਨਾਂ ਦੇ ਵਿੱਚ ਈਗੋ ਸੀ ਇੱਕ ਦੂਜੇ ਤੋਂ ਮੂਹਰੇ ਨਿਕਲਣ ਦੀ, ਛੇਤੀ ਖਾਣ ਦੀ, ਜਿਹਦੇ ਕਾਰਨ ਉਹ ਆਪਣਾ ਨੁਕਸਾਨ ਕਰ ਬੈਠੇ। ਸੋ ਦੋਸਤੋ, ਜੇ ਇਹ ਹੁਣ ਵੀ ਦੇਖ ਕੇ ਇਹਨਾਂ ਚੀਜ਼ਾਂ ਨੂੰ ਜਿਹੜੇ ਪੰਥਕ ਉਮੀਦਵਾਰ ਨੇ ਸਿਰ ਜੋੜ ਕੇ ਨਹੀਂ ਬਹਿੰਦੇ, ਇਕੱਠੇ ਹੋ ਕੇ ਇੱਕ ਨਿਸ਼ਾਨ ਦੇ ਇੱਕ ਵਿਧਾਨ ਦੇ ਥੱਲੇ ਅਕਾਲ ਤਖਤ ਦੀ ਛਤਰ ਛਾਇਆ ਹੇਠ ਲਾ ਲਓ ਨਹੀਂ ਚੱਲਦੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਖਿਲਾਰਾ ਜਿਹੜਾ ਇਸੇ ਤਰ੍ਹਾਂ ਇਹਨਾਂ ਦਾ ਪਿਆ ਰਹੂ ਤੇ ਇਹ ਜੋ ਮਰਜ਼ੀ ਫਿਰ ਇਕੱਲੇ ਇਕੱਲੇ ਕਰਕੇ ਤੁਰੇ ਫਿਰਨ ਤਾਂ ਲੋਕਾਂ ਨੇ ਇਸ ਗੱਲ ਨੂੰ ਹੁੰਗਾਰਾ ਨਹੀਂ ਦੇਣਾ। ਸੋ ਇਸ ਕਰਕੇ ਤੇ ਦੂਸਰੇ ਨੰਬਰ ਤੇ ਜਿਹੜਾ ਸੱਤਾ ਧਿਰ ਦਾ ਬਾਜੀ ਲੈ ਜਾਣੀ, ਇਹ ਵੀ ਕੋਈ ਸਰਕਾਰ ਦੀ ਬਹੁਤ ਵੱਡੀ ਜਿੱਤ ਨਹੀਂ ਹੈਗੀ। ਜ਼ਿਆਦਾਤਰ ਜਿਹੜੇ ਇਸ ਚੋਣ ਤੇ ਬਾਜ ਅੱਖ ਰੱਖ ਰਹੇ ਸੀ ਵਿਸ਼ੇਸ਼ੱਗ, ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਜਾਣਕਾਰ ਜਿਹੜੇ ਚੋਣਾਂ ਦੇ ਨਾਲ ਡੂੰਘਾਈ ਤੱਕ ਜਿਹੜੇ ਲੋਕ ਅੰਦਰਲੀ ਜਾਣਕਾਰੀ ਰੱਖਦੇ ਆ, ਉਹਨਾਂ ਦਾ ਇਹ ਕਹਿਣਾ ਸੀ ਵੀ ਇਹ ਜਿਹੜੀ ਚੋਣ ਆ, ਇਹ ਹਰਮੀਤ ਸਿੰਘ ਸੰਧੂ ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਲੰਮੇ ਸਮੇਂ ਤੋਂ ਜੁੜੇ ਰਹੇ ਨੇ, ਉੱਥੋਂ ਐਮ ਐਲ ਏ ਵੀ ਰਹੇ ਨੇ, ਉਹਨਾਂ ਦਾ ਆਪਣਾ ਪ੍ਰਭਾਵ ਜਿਹੜਾ ਹੈਗਾ ਵੀ ਉਹ ਉਹਦੇ ਕਰਕੇ ਜਿਹੜਾ ਇਹ ਚੋਣ ਜਿੱਤੀ ਗਈ ਆ। ਸੋ ਇਸ ਕਰਕੇ ਭਾਵੇਂ ਇਹਨੂੰ ਸਤਾਈ ਦਾ ਸੈਮੀ ਫਾਈਨਲ ਮੰਨਿਆ ਜਾ ਰਿਹਾ ਸੀ, ਪਰ ਦੋਸਤੋ ਇਹ ਸੈਮੀ ਫਾਈਨਲ ਠੀਕ ਆ ਵੀ ਜੇ ਤਾਂ ਕੋਈ ਹੋਰ ਧਿਰ ਜਿੱਤ ਕੇ ਬਾਜੀ ਲੈ ਜਾਂਦੀ ਤਾਂ ਉਹਨਾਂ ਲਈ ਤਾਂ ਇਹ ਮੰਨਣਾ ਜਾਂ ਮਹਿਸੂਸ ਕਰਨਾ ਗੱਲ ਬਣਦੀ ਸੀ ਵੀ ਅਸੀਂ ਸਤਾਈ 'ਚ ਕੋਈ ਚੰਗਾ ਵਰਕ ਕਰਾਂਗੇ। ਪਰ ਸੱਤਾ ਧਿਰ ਦੀਆਂ ਤਾਂ ਬਾਈ ਇਲੈਕਸ਼ਨ ਜਿਹੜੀਆਂ ਨੇ ਆਮ ਹੀ ਕਹਾਵਤ ਆ ਵੀ ਹੁੰਦੀਆਂ ਹੀ ਸੱਤਾ ਧਿਰ ਦੀਆਂ ਨੇ, ਲੋਕਾਂ ਨੂੰ ਕੰਮਾਂ ਕਾਰਾਂ ਦੀ ਝੇਪ ਹੁੰਦੀ ਆ ਅਤੇ ਲੋਕ ਜਿਹੜੇ ਨੇ ਸਾਲ ਭਰ ਦਾ ਸਮਾਂ ਰਹਿੰਦਾ ਕੋਈ ਸਰਕਾਰ ਤੋਂ ਲਾਭ ਲੈਣ ਲਈ ਜਾਂ ਆਪਣੇ ਕੰਮਾਂ ਕਾਰਾਂ ਨੂੰ ਦੇਖਦੇ ਆ ਇਹ ਜਿਹੜਾ ਵੋਟ ਲੋਕ ਕਰ ਦਿੰਦੇ ਨੇ ਸੱਤਾਧਾਰੀ ਧਿਰ ਨੂੰ। ਸੋ ਇਸ ਕਰਕੇ ਉਹਨਾਂ ਦਾ ਜਿਹੜਾ ਇਹ ਉਮੀਦਵਾਰ ਜਿੱਤਿਆ ਅਤੇ ਬੀਜੇਪੀ ਪਿੱਛੋਂ ਪਹਿਲੇ ਨੰਬਰ 'ਤੇ ਆਈ ਆ। ਉਹ ਵੀ ਹੁਣ ਇਕੱਲਿਆਂ ਜਿਹੜਾ, ਕਿਉਂਕਿ ਪੰਜਾਬ ਦੇ ਵਿੱਚ ਕੋਈ ਜ਼ਿਆਦਾ ਹਜੇ ਪੈਰ ਨਹੀਂ ਲੱਗ ਰਹੇ ਬੀਜੇਪੀ ਦੇ, ਪਰ ਜੇ ਬੀਜੇਪੀ ਨੇ ਪੰਜਾਬ ਨੂੰ ਜਿੱਤਣਾ ਜਾਂ ਪੰਜਾਬ ਦੇ ਵਿੱਚ ਪੈਰ ਲਾਉਣੇ ਨੇ ਤਾਂ ਬੀਜੇਪੀ ਨੂੰ ਵੀ ਪੰਜਾਬ ਦੇ ਜਿਹੜੇ ਅਹਿਮ ਮਸਲੇ ਨੇ, ਚਾਹੇ ਉਹ ਬੰਦੀ ਸਿੰਘਾਂ ਦੀ ਰਿਹਾਈ ਆ, ਕਿਸਾਨਾਂ ਦੇ ਨਾਲ ਸੰਬੰਧਿਤ ਮਸਲੇ ਨੇ, ਇਹਨਾਂ ਮਸਲਿਆਂ ਵੱਲ ਧਿਆਨ ਦੇਣਾ ਬਣਦਾ। ਪਰ ਧਿਆਨ ਦੇਣ ਦੀ ਬਜਾਏ ਇਲੈਕਸ਼ਨ ਚੱਲ ਰਹੀ ਸੀ ਅਤੇ ਬੀਜੇਪੀ ਨੇ ਤਾਂ ਚੱਕ ਕੇ ਯੂਨੀਵਰਸਿਟੀ ਦਾ ਮੁੱਦਾ ਜਿਹੜਾ ਖੜ੍ਹਾ ਕਰਤਾ ਵੀ ਚੱਲਦੀ ਇਲੈਕਸ਼ਨ ਦੇ ਵਿੱਚ, ਜਿਹਦੇ ਕਾਰਨ ਜੇ ਲੋਕਾਂ ਨੇ ਕੋਈ ਵੋਟ ਪਾਉਣੀ ਵੀ ਹੁੰਦੀ ਹੈ ਤਾਂ ਤਾਂ ਵੀ ਲੋਕਾਂ ਦੇ ਜਿਹੜੇ ਮੂੰਹ ਮੁੜ ਜਾਂਦੇ ਨੇ। ਸੋ ਇਹ ਸੀ ਜਿਹੜੀ ਆਪਣੀ ਬਾਈ ਇਲੈਕਸ਼ਨ ਦੇ ਜੋ ਨਤੀਜੇ ਆਏ ਉਹਦੇ ਸੰਬੰਧ ਦੇ ਵਿੱਚ ਗੱਲਬਾਤ। ਸੋ ਇੱਕ ਆਪਾਂ ਹੋਰ ਛੋਟੀ ਜਿਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਸਾਰੇ ਪਿਛਲੇ ਦਿਨਾਂ ਤੋਂ ਇੱਕ ਬਹੁਤ ਹੀ ਵਿਵਾਦਤ ਨਾਂ ਜਿਹੜਾ ਪੰਜਾਬ ਦੀ ਫਿਜ਼ਾ ਦੇ ਵਿੱਚ ਗੂੰਜਦਾ ਰਿਹਾ, ਸੋਸ਼ਲ ਮੀਡੀਆ ਤੋਂ ਲੈ ਕੇ ਪ੍ਰਿੰਟ ਮੀਡੀਆ ਤੱਕ ਸੁਰਖੀਆਂ ਬਣਿਆ ਰਿਹਾ, ਉਹ ਨਾਂ ਸੀ ਸੂਬਾ ਸਿੰਘ, ਜਿਹਨੂੰ ਕਿ ਤੁਸੀਂ ਸਾਰੇ ਸੂਬਾ ਸਰਹੰਦ, ਤੁਸੀਂ ਸਾਰੇ ਜਾਂ ਅਸੀਂ ਸਾਰੇ ਨਹੀਂ, ਉਹਨੇ ਖੁਦ ਆਪਣੇ ਆਪ ਨੂੰ ਇਹ ਜਿਹੜਾ ਨਾਮ ਦਿੱਤਾ ਸੀ। ਪਤਾ ਨਹੀਂ ਉਹਨੂੰ ਪਰਮਾਤਮਾ ਨੇ ਕੀ ਉਹਦੀ ਬੁੱਧੀ ਭ੍ਰਿਸ਼ਟ ਕਰਤੀ ਸੀ ਵੀ ਜਿਹੜਾ ਉਹਨੇ ਇਹੋ ਜਿਹੇ ਪਾਪੀ ਬੰਦੇ ਦੇ ਨਾਂ ਨੂੰ ਆਪਣੇ ਨਾਮ ਦੇ ਨਾਲ ਜੋੜਨ ਦਾ ਯਤਨ ਕੀਤਾ ਅਤੇ ਉਹਨੇ ਫਿਰ ਉਹੋ ਜਿਹਾ ਕੀਤੀ ਦਾ ਫਲ ਵੀ ਪਾਇਆ। ਸੂਬਾ ਸਰਹੰਦ ਦੀ ਟੀਮ ਦਾ ਇੱਕ ਅਹਿਮ ਜਿਹੜਾ ਵਰਕ ਨਾਲ ਉਹਨਾਂ ਦਾ ਸਹਿਯੋਗੀ ਸੀ, ਪੁਲਿਸ ਦਾ ਮੁਲਾਜ਼ਮ ਸੀ, ਜਿਹਦਾ ਨਾਂ ਸੀ ਕਸ਼ਮੀਰ ਸਿੰਘ।
ਉਹਨੂੰ ਸੀ ਬੀ ਆਈ ਨੇ ਵੀਹ ਸਾਲਾਂ ਬਾਅਦ ਮੋਗੇ ਦੇ ਨੇੜੇ ਆਪਣੀ ਭੈਣ ਦੇ ਘਰੋਂ ਉਹਨੂੰ ਗ੍ਰਿਫਤਾਰ ਕੀਤਾ। ਵੀਹ ਸਾਲ ਉਹ ਸੀ ਬੀ ਆਈ ਨੂੰ ਜਿਹੜਾ ਆਪਣਾ ਲੁਕਣ ਮਚੀਚੀ ਸੀ ਬੀ ਆਈ ਦੇ ਨਾਲ ਖੇਡਦਾ ਰਿਹਾ। ਸੀ ਬੀ ਆਈ ਦੇ ਅੱਖੀਂ ਗੱਟਾਂ ਪਾ ਕੇ ਉਹਨੇ ਵੀਹ ਸਾਲ ਦਾ ਸਮਾਂ ਜਿਹੜਾ ਕੱਢਿਆ। ਕੀ ਸੀ ਮਾਮਲਾ ਇਹ? ਜਿਹੜਾ ਸੂਬਾ ਸਿੰਘ ਜਦੋਂ ਝਬਾਲ ਥਾਣੇ ਦੇ ਵਿੱਚ ਲੱਗਿਆ ਹੁੰਦਾ ਸੀ, ਇਹ ਚਾਰ ਕੁ ਬੰਦੇ ਇਹਦੀ ਟੀਮ ਦੇ ਅਹਿਮ ਬੰਦੇ ਹੁੰਦੇ ਸੀ ਜਿਹੜੇ ਬੰਦੇ ਬੰਦੇ ਪਿੰਡਾਂ ਚੋਂ ਚੱਕ ਕੇ ਲਿਆਉਂਦੇ ਸੀ। ਦੋ ਏਐਸਆਈ ਸੀ, ਇੱਕ ਇੱਕ ਕਾਂਸਟੇਬਲ ਸੀ ਕਸ਼ਮੀਰ ਸਿੰਘ ਨਾਲ। ਸੋ ਦੱਸਦੇ ਨੇ ਉੱਥੇ ਝਬਾਲ ਦੇ ਨੇੜੇ ਦੇ ਇੱਕ ਪਿੰਡ ਦੇ ਦੋ ਭਰਾ, ਜਿਨ੍ਹਾਂ ਚੋਂ ਇੱਕ ਫੌਜੀ ਸੀ, ਉਹ ਆਪਣਾ ਖਾਦ ਵਗੈਰਾ ਲੈਣ ਵਾਸਤੇ ਜਾਂ ਕੋਈ ਹੋਰ ਸਮਾਨ ਲੈਣ ਵਾਸਤੇ ਕਹਿੰਦੇ ਝਬਾਲ ਬੱਸ ਤੇ ਗਏ, ਤੇ ਜਦੋਂ ਉਹ ਬੱਸ ਸਟੈਂਡ ਤੇ ਉਤਰੇ ਨਾ, ਤੇ ਇਹ ਕਸ਼ਮੀਰ ਸਿੰਘ ਤੇ ਨਾਲ ਉਹਦੇ ਜਿਹੜੇ ਦੋ ਥਾਣੇਦਾਰ ਸੀ ਏਐਸਆਈ, ਉਹਨਾਂ ਦੋਹਾਂ ਨੂੰ ਚੱਕ ਕੇ ਝਬਾਲ ਥਾਣੇ ਲੈ ਆਉਂਦੇ ਨੇ ਤੇ ਲਿਆ ਕੇ ਉੱਥੇ ਸੂਬਾ ਸਰਹੰਦ ਦੇ ਪੇਸ਼ ਕਰ ਦਿੰਦੇ ਨੇ। ਸੋ ਦੱਸਦੇ ਨੇ ਵੀ ਜਦੋਂ ਚਲੋ ਪਤਾ ਤਾਂ ਲੱਗ ਹੀ ਜਾਂਦਾ ਨੇੜੇ ਦੇ ਲੋਕਾਂ ਨੂੰ ਵੀ ਕੋਈ ਬੰਦਾ ਫੜ ਲਿਆ ਪੁਲਿਸ ਨੇ ਜਾਂ ਅੱਡੇ ਤੋਂ ਚੱਕ ਲਿਆ, ਉੱਥੇ ਕੋਈ ਨਾ ਕੋਈ ਜਾਣਕਾਰ ਪਿੰਡ ਦਾ ਹੁੰਦਾ, ਪਤਾ ਲੱਗ ਜਾਂਦਾ ਫਲਾਨੇ ਬੰਦੇ ਨੂੰ ਅੱਡੇ ਤੋਂ ਪੁਲਿਸ ਚੱਕ ਕੇ ਲੈ ਗਈ, ਲਾਲਾ ਲਾਲਾ ਹੁੰਦੀ ਆ। ਚਲੋ ਉਹ ਕਹਿੰਦੇ ਵੀ ਪੈਰਵਾਈ ਸ਼ੁਰੂ ਕੀਤੀ ਘਰਦਿਆਂ ਨੇ, ਥਾਣੇ ਜਾਂਦੇ ਰਹੇ ਤੇ ਚਲੋ ਉਹਨਾਂ ਨੇ ਪਤਾ ਵੀ ਲੱਗ ਗਿਆ ਉਹਨਾਂ ਨੂੰ ਵੀ ਬੰਦਾ ਇੱਥੇ ਹੀ ਆ। ਕਹਿੰਦੇ ਨੇ ਉਹ ਉਹਨਾਂ ਨੂੰ ਦਿਲਾਸਾ ਦੇ ਕੇ ਮੋੜਦੇ ਰਹੇ ਵੀ ਚੱਲ ਛੱਡ ਦਿਆਂਗੇ, ਤੁਹਾਡਾ ਬੰਦਾ ਛੱਡ ਦਿਆਂਗੇ। ਫਿਰ ਦੱਸਦੇ ਨੇ ਵੀ ਜਿਹੜਾ ਉਹਨਾਂ ਨੇ ਫੌਜ ਤੱਕ ਵੀ ਪਹੁੰਚ ਕੀਤੀ, ਕਰਨਲ ਸੀ ਕੋਈ ਅੰਮ੍ਰਿਤਸਰ ਏਰੀਏ ਦੇ ਵਿੱਚ ਫੌਜ ਦਾ, ਉਹ ਦੱਸਦੇ ਨੇ ਵੀ ਖੁਦ ਵੀ ਉਹ ਥਾਣੇ ਗਿਆ ਇਸ ਸੰਬੰਧ ਦੇ ਵਿੱਚ ਚੱਲ ਕੇ। ਤੇ ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਇਹ ਕੇਸ ਜਿਹੜਾ ਹਾਈਲਾਈਟ ਹੁੰਦਾ ਜਾ ਰਿਹਾ, ਤੇ ਫੌਜ ਦਾ ਕਰਨਲ ਤੱਕ ਜਦੋਂ ਥਾਣੇ ਆ ਕੇ ਉਸ ਆਪਣੇ ਫੌਜੀ ਦੇ ਸੰਬੰਧ ਦੇ ਵਿੱਚ ਪੁੱਛਗਿੱਛ ਕਰਦਾ, ਤਾਂ ਉਹਨੂੰ ਵੀ ਇਹ ਸੂਬਾ ਸਿੰਘ ਕੋਈ ਰਾਹ ਨਹੀਂ ਦਿੰਦਾ, ਤੇ ਉਦੋਂ ਤੱਕ ਦੱਸਦੇ ਆ ਵੀ ਉਹਨਾਂ ਨੂੰ ਮਾਰ ਕੇ ਖਪਾ ਦਿੱਤਾ ਜਾਂਦਾ ਤੇ ਮਾਰ ਕੇ ਉਹਨਾਂ ਦੀਆਂ ਲਾਸ਼ਾਂ ਵੀ ਖੁਰਦ-ਬੁਰਦ ਕਰ ਦਿੱਤੀਆਂ ਜਾਂਦੀਆਂ ਨੇ। ਸੋ ਦੋਸਤੋ, ਫਿਰ ਘਰ ਦੇ ਪੈਰਵਾਈ ਸ਼ੁਰੂ ਕਰਦੇ ਨੇ ਤੇ ਅਦਾਲਤ ਦੇ ਹੁਕਮਾਂ ਦੇ ਨਾਲ ਨਾ ਇਹ ਕੇਸ ਸੀਬੀਆਈ ਨੂੰ ਟਰਾਂਸਫਰ ਹੋ ਜਾਂਦਾ। ਬੜਾ ਮੁਸ਼ਕਲ ਆ, ਬੜੀਆਂ ਲੰਮੀਆਂ ਪੈਰਵਾਈਆਂ ਕਰਨੀਆਂ ਪੈਂਦੀਆਂ ਨੇ। ਇੱਕ ਤਾਂ ਕਿਸੇ ਦਾ ਬੰਦਾ ਚਲਿਆ ਜਾਂਦਾ, ਦੂਸਰਾ ਉਹਨੂੰ ਇਹ ਸੰਘਰਸ਼ ਲੜਨੇ ਪੈਂਦੇ ਨੇ, ਤੇ ਇੱਕ ਜਿਹੜਾ ਸਟੇਟ ਦੇ ਖਿਲਾਫ ਲੜਨਾ ਵੀ ਕਿਤੇ ਸੌਖਾ ਥੋੜ੍ਹੀ ਸੀ। ਉਦੋਂ ਤਾਂ ਪੁਲਿਸ ਦਾ ਜ਼ੋਰ ਹੀ ਇੰਨਾ ਸੀ ਵੀ ਪੁਲਿਸ ਦੇ ਨਾਲ ਮੱਥਾ ਲਾਉਣਾ ਬੜਾ ਮੁਸ਼ਕਲ ਸੀ। ਚਲੋ ਇਹ ਜਦੋਂ ਸੀਬੀਆਈ ਦੇ ਸਪੁਰਦ ਕੇਸ ਹੋ ਜਾਂਦਾ ਨਾ, ਤੇ ਉਦੋਂ ਫਿਰ ਇਹ ਜਿਹੜਾ ਕਸ਼ਮੀਰ ਸਿੰਘ ਆ, ਇਹ ਅੰਡਰਗਰਾਉਂਡ ਹੋ ਜਾਂਦਾ।
ਬਾਕੀ ਜਿਹੜੇ ਨਾਲ ਦੇ ਸਾਥੀ ਹੁੰਦੇ ਨੇ, ਉਹਨਾਂ ਦੀਆਂ ਚਾਹੇ ਗ੍ਰਿਫਤਾਰੀਆਂ ਹੁੰਦੀਆਂ ਨੇ, ਜ਼ਮਾਨਤਾਂ ਹੁੰਦੀਆਂ ਨੇ, ਉਹ ਜਿਹੜੇ ਆ ਕੇ ਇਹ ਆ ਦੋ ਕੁ ਤਿੰਨ ਸਾਲ ਪਹਿਲਾਂ ਹੀ ਉਹ ਮੁਕੱਦਮੇ ਦੇ ਵਿੱਚ ਇਹ ਸਾਰੇ ਸਾਥੀਆਂ ਨੂੰ ਇਹਨਾਂ ਨੂੰ ਸਜ਼ਾ ਹੋ ਜਾਂਦੀ ਆ। ਤੇ ਸਜ਼ਾ ਦੇ ਦੌਰਾਨ ਦੇਖੋ ਉਹ ਫਿਰ ਉਹਨੂੰ ਭਗੌੜਾ ਕਰਾਰ ਵੀ ਦੇ ਦਿੱਤਾ ਜਾਂਦਾ ਸੰਨ ਪੰਜ ਦੇ ਵਿੱਚ ਜਾ ਕੇ, ਜਦੋਂ ਫਿਰ ਉਹ ਨਹੀਂ ਕੋਰਟ ਦੇ ਵਿੱਚ ਆਉਂਦਾ ਤੇ ਉਹਨੂੰ ਭਗੌੜਾ ਕਰਾਰ ਦੇ ਦਿੱਤਾ ਜਾਂਦਾ। ਤੇ ਫਿਰ ਜਿਹੜਾ ਸੀ ਬੀ ਆਈ ਉਹਦਾ ਡਾਟਾ ਇਕੱਠਾ ਕਰਦੀ ਆ। ਤੁਹਾਨੂੰ ਪਤਾ ਵੀ ਜਦੋਂ ਕੋਈ ਬੰਦਾ ਏਜੰਸੀਆਂ ਦੀ ਰਡਾਰ ਤੇ ਹੁੰਦਾ ਤੇ ਉਹਦਾ ਫਿਰ ਸਾਰਾ ਡਾਟਾ ਇਕੱਤਰ ਕੀਤਾ ਜਾਂਦਾ, ਲਾ ਉਹਦੇ ਰਿਸ਼ਤੇਦਾਰਾਂ ਤੱਕ ਦੇ ਨਾਮ, ਨੰਬਰ ਸਾਰਾ ਕੁਝ ਲਿਖ ਕੇ ਜਿਹੜਾ ਇਹ ਏਜੰਸੀਆਂ ਆਪਦੇ ਕੋਲੇ ਰੱਖਦੀਆਂ ਨੇ, ਚਾਹੇ ਉਹ ਪੁਲਿਸ ਹੋਵੇ, ਚਾਹੇ ਫਿਰ ਉਹ ਕੋਈ ਸੈਂਟਰ ਦੀਆਂ ਏਜੰਸੀਆਂ ਨੇ। ਫਿਰ ਉਹ ਉਹਨਾਂ ਦੇ ਜੋ ਵੀ ਕਮਿਊਨੀਕੇਸ਼ਨ ਸਿਸਟਮ ਹੁੰਦੇ ਨੇ, ਚਾਹੇ ਉਹ ਫੋਨ ਵਗੈਰਾ ਨੇ ਜਿਹੜਾ ਵੀ ਕੋਈ ਵਰਤਦਾ ਜਾਂ ਬੈਂਕ ਦਾ ਕੋਈ ਏ ਟੀ ਐਮ ਕਾਰਡ ਆ, ਉਹ ਬੰਦਾ ਜਦੋਂ ਵੀ ਕੋਈ ਉਹਦਾ ਇਸਤੇਮਾਲ ਕਰਦਾ ਤਾਂ ਬੜੀ ਛੇਤੀ ਰਡਾਰ ਤੇ ਏਜੰਸੀਆਂ ਦੇ ਤੇ ਆ ਜਾਂਦਾ ਤੇ ਉਹਨੂੰ ਫੜ ਲਿਆ ਜਾਂਦਾ, ਟਰੇਸ ਕਰ ਲਿਆ ਜਾਂਦਾ। ਸੋ ਦੱਸਦੇ ਨੇ ਵੀ ਇਸ ਬੰਦੇ ਨੇ ਵੀਹ ਸਾਲ ਨਾ ਤਾਂ ਫੋਨ ਦਾ ਇਸਤੇਮਾਲ ਕੀਤਾ, ਨਾ ਕੋਈ ਕ੍ਰੈਡਿਟ ਕਾਰਡ ਵਗੈਰਾ ਵਰਤਿਆ, ਨਾ ਕਿਸੇ ਹੋਟਲ ਦੇ ਵਿੱਚ ਜਾ ਕੇ ਇਹਨੇ ਆਪਣੀ ਆਇਡੈਂਟੀਟੀ ਦਿਖਾ ਕੇ ਉੱਥੇ ਰਿਹਾਇਸ਼ ਲਈ। ਫਿਰਦਾ ਰਿਹਾ ਇਹ ਗੁਰਦੁਆਰਿਆਂ ਦੀਆਂ ਕਹਿੰਦੇ ਯਾਤਰਾਵਾਂ ਤੇ ਫਿਰਦਾ ਰਿਹਾ ਦੂਰ ਦੂਰ ਤਾਈਂ, ਉੱਥੇ ਸਰਾਵਾਂ ਸਰੂਵਾਂ ਤੁਹਾਨੂੰ ਪਤਾ ਵੀ ਉੱਥੇ ਤਾਂ ਕੋਈ ਚਲੋ ਪੁੱਛਦਾ ਹੀ ਨਹੀਂ। ਸੋ ਜਦੋਂ ਹੁਣ ਫਿਰ ਆ ਕੇ ਇਹ ਸੂਬਾ ਸਿੰਘ ਦੀ ਮੌਤ ਹੋ ਜਾਂਦੀ ਆ ਤੇ ਬਾਕੀ ਬੰਦੇ ਇਸ ਕੇਸ ਦੇ ਵਿੱਚ ਸਜ਼ਾ ਭੁਗਤ ਰਹੇ ਹੁੰਦੇ ਨੇ, ਤੇ ਉਹਨੂੰ ਵੀ ਲੱਗਦਾ ਵੀ ਹੁਣ ਸੂਬਾ ਸਿੰਘ ਮਰ ਗਿਆ, ਵੀ ਵੀਹ ਸਾਲ ਹੋ ਗਏ ਮੈਨੂੰ ਤੁਰੇ ਫਿਰਦੇ ਨੂੰ, ਸ਼ਾਇਦ ਹੋ ਸਕਦਾ ਵੀ ਜਿਹੜਾ ਸੀ ਬੀ ਆਈ ਵੀ ਹੁਣ ਠੰਡੀ ਪੈ ਗਈ ਹੋਵੇ, ਹੁਣ ਕੀ ਹੋਣਾ। ਸੋ ਦੱਸਦੇ ਆ ਵੀ ਉਹਨੇ ਫਿਰ ਕੋਈ ਸਿਮ ਕਾਰਡ ਖਰੀਦਿਆ। ਉਹ ਜਦੋਂ ਸਿਮ ਕਾਰਡ ਫਿਰ ਉਹਨੇ ਖਰੀਦਿਆ ਨਾ, ਆਪਣੇ ਨਾਮ ਤੇ ਖਰੀਦ ਲਿਆ, ਤੇ ਜਦੋਂ ਫਿਰ ਉਹ ਅਪਡੇਟ ਵਗੈਰਾ ਹੋਇਆ ਤੇ ਜਦੋਂ ਉਹ ਜਿਹੜਾ ਏਜੰਸੀਆਂ ਦਾ ਡਾਟਾ ਇਕੱਠਾ ਕੀਤਾ ਹੁੰਦਾ, ਉੱਥੇ ਫਿਰ ਅਲਰਟ ਹੁੰਦਾ। ਤੇ ਜਦੋਂ ਉੱਥੇ ਅਲਰਟ ਹੋਇਆ ਤਾਂ ਉਹਨਾਂ ਨੇ ਜਦੋਂ ਫਿਰ ਉਹ ਦੇਖਿਆ ਤਾਂ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਕਸ਼ਮੀਰ ਸਿੰਘ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਭਗੌੜਾ ਚੱਲ ਰਿਹਾ, ਇਹ ਸਾਰਾ ਉਹਦੇ ਸੰਬੰਧ 'ਚ ਅਲਰਟ। ਤੇ ਏਜੰਸੀਆਂ ਫਿਰ ਉਹਦੇ ਵੱਖ-ਵੱਖ ਟਿਕਾਣਿਆਂ ਤੇ ਉਹਦੀ ਪੈੜ ਨੱਪਣੀ ਸ਼ੁਰੂ ਕਰਦੀ ਆ ਸੀ ਬੀ ਆਈ। ਤੇ ਮੋਗੇ ਦੇ ਨੇੜੇ ਉਹਦੀ ਭੈਣ ਵਿਆਹੀ ਹੁੰਦੀ ਆ, ਜਿੱਥੋਂ ਕਿ ਆ ਕੇ ਸੀ ਬੀ ਆਈ ਉਹਨੂੰ ਦਬੋਚ ਲੈਂਦੀ ਆ। ਸੋ ਵੀਹ ਸਾਲ ਬਾਅਦ ਸੀ ਬੀ ਆਈ ਵੱਲੋਂ ਜਿਹੜਾ ਉਹਨੂੰ ਦਬੋਚ ਲਿਆ ਗਿਆ। ਇਹ ਉਹ ਸੂਬਾ ਸਰਹੰਦ ਦੀ ਉਸੇ ਟੀਮ ਦਾ ਇਹ ਮੈਂਬਰ ਸੀ ਜਿਨ੍ਹਾਂ ਨੇ ਅਨੇਕਾਂ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰਿਆ, ਲੋਕਾਂ ਤੇ ਤਸ਼ੱਦਦ ਕੀਤੇ ਤੇ ਲੋਕਾਂ ਦੀਆਂ ਲਾਸ਼ਾਂ ਤੱਕ ਵੀ ਘਰਦਿਆਂ ਨੂੰ ਨਹੀਂ ਦਿੱਤੀਆਂ। ਉਸੇ ਹੀ ਇਹ ਟੀਮ ਦਾ ਮੈਂਬਰ ਜਿਹਨੂੰ ਸੀ ਬੀ ਆਈ ਨੇ ਦਬੋਚਿਆ।
ਤੇ ਹੁਣ ਸੀ ਬੀ ਆਈ ਇਹਦਾ ਜਿਹੜਾ ਕੇਸ ਆ, ਉਹ ਤਾਂ ਤਕਰੀਬਨ ਫੈਸਲੇ ਤੇ ਗਿਆ ਹੀ ਹੋਇਆ। ਅੱਗੇ ਇਹੀ ਕਾਰਵਾਈ ਹੁਣ ਅੱਗੇ ਚੱਲ ਕੇ ਜਲਦੀ ਉਹਨੂੰ ਵੀ ਜਿਹੜਾ ਸਜ਼ਾ ਹੋ ਜੂਗੀ, ਜਦੋਂ ਕਿ ਬਾਕੀਆਂ ਨੂੰ ਹੋਈ ਹੋਈ ਆ, ਤੇ ਬਾਕੀ ਦਾ ਸਮਾਂ ਹੁਣ ਇਹ ਜੇਲ੍ਹ ਦੇ ਵਿੱਚ ਗੁਜ਼ਾਰੂਗਾ। ਸੋ ਦੋਸਤੋ, ਕੋਈ ਬੰਦਾ ਜੁਰਮ ਕਰਕੇ ਕਿੰਨਾ ਵੀ ਭੱਜ ਲੇ, ਕਿੱਥੇ ਵੀ ਛੁਪ ਜੇ, ਇੱਕ ਨਾ ਇੱਕ ਦਿਨ ਉਹਨੂੰ ਆਪਣੇ ਕੀਤੇ ਦੀ ਸਜ਼ਾ ਭੁਗਤਣ ਦੇ ਲਈ ਕਾਨੂੰਨ ਦੇ ਸ਼ਿਕੰਜੇ 'ਚ ਆਉਣਾ ਹੀ ਪੈਂਦਾ। ਤੇ ਜੇ ਕਾਨੂੰਨ ਦੇ ਸ਼ਿਕੰਜੇ 'ਚੋਂ ਕੋਈ ਬਚ ਵੀ ਜਾਵੇ, ਤਾਂ ਫਿਰ ਉਹ ਪ੍ਰਮਾਤਮਾ ਦੀ ਕਚਹਿਰੀ ਦੇ ਵਿੱਚ ਇਹੋ ਜਿਹੀ ਸਜ਼ਾ ਭੋਗਦਾ ਕਿ ਉਹਦੀਆਂ ਪੁਸ਼ਤਾਂ ਵੀ ਯਾਦ ਰੱਖਦੀਆਂ ਨੇ। ਸੋ ਇਸ ਕਰਕੇ ਸੱਤਾ ਦੇ ਨਸ਼ੇ ਦੇ ਵਿੱਚ, ਪਾਵਰ ਦੇ ਹੰਕਾਰ ਵਿੱਚ ਆ ਕੇ ਜ਼ੁਲਮ ਕਰਨ ਲੱਗਿਆਂ ਸਾਨੂੰ ਸੌ ਵਾਰੀ ਸੋਚਣਾ ਚਾਹੀਦਾ ਕਿ ਕਦੇ ਵੀ ਜਿਹੜਾ ਆਪ ਤੋਂ ਮਾੜਾ, ਉਹਦੇ ਤੇ ਜ਼ੁਲਮ ਨਹੀਂ ਕਰਨਾ ਚਾਹੀਦਾ, ਜ਼ੁਲਮ ਕਿਸੇ ਤੇ ਵੀ ਨਹੀਂ ਕਰਨਾ ਚਾਹੀਦਾ। ਜੇ ਪ੍ਰਮਾਤਮਾ ਨੇ ਪਾਵਰ ਦਿੱਤੀ ਆ, ਉਹਦਾ ਸਹੀ ਇਸਤੇਮਾਲ ਕਰੋ ਤਾਂ ਕਿ ਤੁਹਾਡੀਆਂ ਪੀੜ੍ਹੀਆਂ ਵੀ ਤੁਹਾਡੇ ਤੇ ਫਖਰ ਕਰ ਸਕਣ। ਕੀ ਰਿਹਾ ਉਹ ਸੂਬਾ ਸਰਹੰਦ ਦਾ, ਪਰਿਵਾਰ ਨਾਲ ਵੀ ਕੋਈ ਉਹ ਸੰਬੰਧ ਨਾ ਰਹੇ, ਤੇ ਮਾੜੇ ਕਰਮ ਕਰਨ ਵਾਲੇ ਬੰਦੇ ਜਿਹੜੇ ਨੇ, ਉਹ ਕਿੱਥੇ ਫਿਰ ਇਹ ਗੱਲਾਂ ਚਲੀਆਂ ਜਾਂਦੀਆਂ ਨੇ। ਸੋ ਇਹ ਜਿਹੜਾ ਭਾਈ ਜੈਸੀ ਕਰਨੀ ਵੈਸੀ ਭਰਨੀ, ਇਹ ਸੀ ਅੱਜ ਦੀ ਕੋਈ ਗੱਲਬਾਤ। ਅੱਗੇ ਤੁਹਾਡੀ ਸੇਵਾ ਦੇ ਵਿੱਚ ਹੋਰ ਚੰਗੇ ਚੰਗੇ ਅਹਿਮ ਮੁੱਦਿਆਂ ਤੇ ਚੰਗੀਆਂ ਜਾਣਕਾਰੀਆਂ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੁੰਦੇ ਰਵਾਂਗੇ। ਉਦੋਂ ਤੱਕ ਤੁਸੀਂ ਜੁੜੇ ਰਹੋ ਵੰਡ ਨਿਊਜ਼ ਪੰਜਾਬ ਦੇ ਨਾਲ, ਤੇ ਨਾਲ ਤੁਹਾਨੂੰ ਅਪੀਲ ਆ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਰੱਬ ਰਾਖਾ।